ਸਾਵਨ ਮਹੀਨਾ, ਜਿਸ ਦਾ ਕਿ ਸ਼ਿਵ ਭਗਤਾਂ ਦੇ ਨਾਲ-ਨਾਲ ਮਾਂ ਚਿੰਤਪੁਰਨੀ ਦੇ ਬੱਚਿਆਂ ਨੂੰ ਵੀ ਖਾਸ ਤੌਰ ਤੇ ਇੰਤਜ਼ਾਰ ਹੁੰਦਾ ਹੈ, ਕਿਉਂਕਿ ਇਸ ਸਾਵਨ ਦੇ ਮਹੀਨੇ ਦੇ ਵਿੱਚ ਹੀ ਮਾਂ ਚਿੰਤਪੁਰਨੀ ਦੇ ਮੇਲੇ ਦਾ ਵੀ ਆਯੋਜਨ ਹੁੰਦਾ ਹੈ, ਜਿਸ ਦੀ ਸ਼ੁਰੂਆਤ ਬੀਤੇ ਕੱਲ੍ਹ ਮਾਂ ਚਿੰਤਪੁਰਨੀ ਦੇ ਜੈਕਾਰਿਆਂ ਨਾਲ ਸ਼ੁਰੂ ਹੋ ਚੁੱਕੀ ਹੈ। ਇਸ ਸਾਵਨ ਦੇ ਮੇਲੇ ਦੇ ਦੌਰਾਨ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਤੋਂ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦਾ ਆਯੋਜਨ ਮਾਂ ਚਿੰਤਪੁਰਨੀ ਦੇ ਭਗਤਾਂ ਲਈ ਕੀਤਾ ਜਾਂਦਾ ਹੈ। ਇਸ ਲੰਗਰ ਕੜੀ ਦੇ ਚੱਲਦਿਆਂ ਹੀ ਸ਼੍ਰੀ ਨਵਦੁਰਗਾ ਲੰਗਰ ਕਮੇਟੀ ਗੁਰਾਇਆਂ ਵਾਲਿਆਂ ਦੇ ਵੱਲੋਂ ਵੀ ਗਗਰੇਟ ਸਥਿਤ ਗੁਰਾਇਆਂ ਵਾਲਿਆਂ ਦੀ ਧਰਮਸ਼ਾਲਾ 'ਚ ਚਾਲੀਵੇਂ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਰਾਸ਼ਨ ਸਮੱਗਰੀ ਦੇ ਟਰੱਕ ਅੱਜ ਗੁਰਾਇਆਂ ਦੇ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆਂ ਤੋਂ ਮਹੰਤ ਵਾਸੂਦੇਵ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਅਤੇ ਮਾਂ ਚਿੰਤਪੁਰਨੀ ਦੇ ਜੈਕਾਰਿਆਂ ਦੇ ਨਾਲ ਕਮੇਟੀ ਦੇ ਪ੍ਰਧਾਨ ਸੁਖਦੇਵ ਛਾਬੜਾ ਦੀ ਅਗਵਾਈ ਦੇ ਵਿੱਚ ਰਵਾਨਾ ਹੋਏ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਕਮੇਟੀ ਦੇ ਪ੍ਰਧਾਨ ਸੁਖਦੇਵ ਛਾਬੜਾ ਅਤੇ ਕਮੇਟੀ ਦੇ ਮੈਂਬਰ ਪਵਨ ਸ਼ਰਮਾ ਨੇ ਦੱਸਿਆ ਕਿ ਮਾਂ ਚਿੰਤਪੁਰਨੀ ਦੀ ਅਪਾਰ ਕਿਰਪਾ ਦੇ ਨਾਲ ਗਗਰੇਟ ਵਿੱਚ ਚੌਵੀ ਘੰਟੇ ਮਾਂ ਦੇ ਭਗਤਾਂ ਲਈ ਲੰਗਰ ਅਤੇ ਆਰਾਮ ਕਰਨ ਦਾ ਖਾਸ ਪ੍ਰਬੰਧ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ ਲੰਗਰ ਸਥਾਨ ਤੇ ਪਹੁੰਚ ਕੇ ਮਾਤਾ ਰਾਣੀ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਗਵਾਉਣ।
ਅੱਜ ਰਿਸ਼ੀ ਮੰਦਰ ਤੋਂ ਸ਼੍ਰੀ ਵਾਸੂਦੇਵ ਵਿਆਸ ਜੀ ਦੀ ਕਿਰਪਾ ਨਾਲ ਸ਼੍ਰੀ ਨਵਦੁਰਗਾ ਲੰਗਰ ਕਮੇਟੀ ਗੁਰਾਇਆਂ ਗਗਰੇਟ ਚਾਲੀਵਾਂ ਵਿਸ਼ਾਲ ਭੰਡਾਰਾ ਲੈ ਕੇ ਜਾ ਰਹੀ ਹੈ। ਇਹ ਭੰਡਾਰਾ ਛੱਬੀ ਜੁਲਾਈ ਤੋਂ ਇੱਕ ਅਗਸਤ ਦਿਨ ਭਰ ਰਾਤ ਚੌਵੀ ਘੰਟੇ ਚੱਲੇਗਾ। ਉੱਥੇ ਰਹਿਣ ਦੀ ਵੀ ਸੁਵਿਧਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਉੱਥੇ ਹਾਜ਼ਰੀ ਲਵਾਉਣ ਅਤੇ ਜਿੰਨਾ ਭੰਡਾਰਿਆਂ ਚੋਂ ਸੇਵਾ ਆਈ ਹੈ, ਉਹਨਾਂ ਪਰਮਾਤਮਾ ਉਹਨਾਂ ਨੂੰ ਮਹਾਮਾਈ ਕਿਰਪਾ ਕਰੇ ਅਤੇ ਵੱਧ ਤੋਂ ਵੱਧ ਉਹਨਾਂ ਨੂੰ ਹੋਰ ਦਾਨ ਕਰਨ ਦੀ ਸਮਰੱਥਾ ਬਖਸ਼ੇ। ਜੈਕਾਰਾ ਸ਼ੇਰਾਂ ਵਾਲੀ ਦਾ, ਉਹ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਹਾਮਾਈ ਦਾ।
ਉਹ ਸਾਚੇ ਦਰਬਾਰ ਕੀ ਜੈ।
ਮਹਾਮਾਈ ਚਿੰਤਪੁਰਨੀ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਬਿਆਸ ਜੀ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਚਾਲੀਵਾਂ ਵਿਸ਼ਾਲ ਲੰਗਰ ਜਿਹੜਾ ਮਾਂ ਭਗਵਤੀ ਦੇ ਦਰਬਾਰ ਤੇ ਗਗਰੇਟ ਵਿਖੇ ਲਗਾਇਆ ਜਾਂਦਾ ਹੈ। ਸੋ ਬੜਾ ਧੰਨਵਾਦ ਹੈ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਐਨ ਆਰ ਆਈ ਵੀਰਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਜਥਾਯੋਗ ਸ਼ਕਤੀ ਦੇ ਮੁਤਾਬਕ ਲੰਗਰ ਲਈ ਦਾਨ ਕੀਤਾ, ਕਿਸੇ ਨੇ ਧਨ ਦਾ ਕੀਤਾ, ਕਿਸੇ ਨੇ ਅੰਨ ਦਾ ਕੀਤਾ। ਸੋ ਉਹਨਾਂ ਸਾਰਿਆਂ ਨੂੰ ਮਹਾਮਾਈ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਕਹਿੰਦੇ ਦਾਨ ਪੁੰਨ ਭਜਨ, ਜਿਹੜਾ ਦਾਨ ਆ, ਜਦੋਂ ਆਪਾਂ ਦਾਨ ਕਰਦੇ ਆ ਤੇ ਆਪਣੇ ਆਪ ਪੁੰਨ ਲੱਗਣਾ ਸ਼ੁਰੂ ਹੋ ਜਾਂਦਾ ਹੈ ਤੇ ਭਜਨ ਤਾਂ ਪ੍ਰਮਾਤਮਾ ਦੀ ਕਿਰਪਾ ਹੈ, ਮਹਾਮਾਈ ਦੀ ਕਿਰਪਾ ਹੈ। ਸੋ ਸਾਡੀਆਂ ਇਹੀ ਬੇਨਤੀਆਂ ਵੀ ਜਿੰਨੇ ਵੀ ਸਾਡੇ ਸ਼ਹਿਰ ਵਾਸੀ ਆ, ਜਿੰਨੇ ਵੀ ਸਾਡੇ ਇਹ ਲੰਗਰ ਦੀ ਸੇਵਾ ਤੇ ਜ਼ਰੂਰ ਪਹੁੰਚਣ ਔਰ ਦੇਖਣ ਜਾ ਕੇ ਕਿ ਮਹਾਮਾਈ ਦੀ ਅਪਾਰ ਕਿਰਪਾ ਜਿਹੜੀ ਵਰਸ ਰਹੀ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਮਹਾਮਾਈ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਐਨ ਆਰ ਆਈ ਵੀਰਾਂ ਨੂੰ ਚੜ੍ਹਦੀ ਕਲਾ ਰੱਖੇ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ।
ਉਹ ਸਾਚੇ ਦਰਬਾਰ ਕੀ ਜੈ।